ਕਿਸਾਨੀ ਅੰਦੋਲਨ ਨੂੰ ਲੈ ਕੇ ਵੱਡੀ ਖਬਰ ਆ ਭਰਾਵੋ, ਤੇ ਬਹੁਤ ਜਲਦ ਤੋਂ ਜਲਦ ਡੱਲੇਵਾਲ ਸਾਹਿਬ ਜਿਹੜਾ ਕਹਿ ਲੋ ਛੱਡ ਸਕਦੇ ਆ ਦੁਨੀਆ। ਤਾਂ ਬੜੇ ਲੋਕ ਜਿਹੜਾ ਕਹਿ ਲੋ ਇਹ ਕਹਿ ਰਹੇ ਆ ਕਿ ਡੱਲੇਵਾਲ ਸਾਹਿਬ ਦੁਨੀਆ ਛੱਡ ਸਕਦੇ ਆ, ਲੋਕ ਜਿਹੜਾ ਕਹਿ ਲੋ ਅਲਵਿਦਾ ਕਹਿ ਸਕਦੇ ਆ। ਇਹ ਮੀਡੀਆ ਚੈਨਲਾਂ ਤੇ ਵੀ ਖਬਰਾਂ ਆ ਰਹੀਆਂ। ਪਰ ਇੱਕ ਗੱਲ ਮੇਰੀ ਯਾਦ ਰੱਖੋ ਜੇ, ਇਹ ਗੱਲ ਮੈਂ ਸਿੱਧੂ ਮੂਸੇਵਾਲੇ ਦੇ ਕਤਲ ਵੇਲੇ ਵੀ ਕਹੀ ਸੀ ਤੇ ਮੈਂ ਇੱਕ ਗੱਲ ਅੱਜ ਵੀ ਕਹਿਣਾ, ਭਾਵੇਂ ਅੱਜ ਤੁਸੀਂ ਮੈਨੂੰ ਗਾਲਾਂ ਕੱਢਣੀਆਂ, ਤੁਸੀਂ ਮੈਨੂੰ ਮੰਦਾ ਚੰਗਾ ਬੋਲਣਾ, ਉਹ ਤੁਹਾਡਾ ਜਿਹੜਾ ਕਹਿ ਲੋ ਵਿਚਾਰ ਆ, ਜੋ ਤੁਸੀਂ ਬੋਲੋਗੇ ਸਿਰ ਮੱਥੇ ਆ, ਪਰ ਇਹ ਗੱਲ ਬੜੇ ਗੌਰ ਨਾਲ ਸੁਣ ਲਓ ਜੀ। ਮੈਂ ਕਿਹਾ ਸੀ ਕਿ ਇਹ ਮਾਂ ਮੇਰੀਏ, ਸਿੱਧੂ ਮੂਸੇਵਾਲੇ ਨੂੰ ਕਦੇ ਇਨਸਾਫ ਨਹੀਂ ਮਿਲਣਾ। ਸਿੱਧੂ ਮੂਸੇਵਾਲੇ ਦੀ ਮਾਂ ਨੂੰ ਕਿਹਾ ਸੀ। ਇੱਥੇ ਵੱਡੀਆਂ ਵੱਡੀਆਂ ਜਿਹੜਾ ਕਹਿ ਲੋ ਗੱਲਾਂ ਤੇ ਰਾਜਨੀਤੀ ਹੋਈ, ਜਿਵੇਂ ਰਾਜਨੀਤੀ ਹੋਈ ਗੁਰੂ ਦੀ ਬੇਅਦਬੀ ਤੇ ਹੋਈ, ਪਰ ਇਨਸਾਫ ਨਹੀਂ ਮਿਲਿਆ, ਰਾਜਨੀਤੀ ਹੋਈ। ਉਸੇ ਤਰ੍ਹਾਂ ਡੱਲੇਵਾਲ ਸਾਹਿਬ ਜਿਵੇਂ ਕਹਿ ਰਹੇ ਉਹਨਾਂ ਦੀ ਹਾਲਤ ਬਹੁਤ ਜ਼ਿਆਦਾ ਵਿਗੜ ਰਹੀ ਆ ਤੇ ਅਲਵਿਦਾ ਕਹਿ ਸਕਦੇ ਆ ਡੱਲੇਵਾਲ ਸਾਹਿਬ, ਬਿਲਕੁਲ ਅੱਜ ਕਹਿ ਦੇਣ, ਕੱਲ ਕਹਿ ਦੇਣ, ਪਰਸੋਂ ਕਹਿ ਦੇਣ, ਪਰ ਇੱਕ ਗੱਲ ਹਮੇਸ਼ਾ ਯਾਦ ਰੱਖੋ ਜੀ, ਡੱਲੇਵਾਲ ਸਾਹਿਬ ਰੱਬ ਨਾ ਕਰੇ ਦੁਨੀਆ ਛੱਡ ਵੀ ਜਾਣ ਤਾਂ ਕਿਸਾਨਾਂ ਦੇ ਮਸਲੇ ਹੱਲ ਤਾਂ ਵੀ ਨਹੀਂ ਹੋਣੇ। ਇਹ ਗੱਲ ਜਿੱਥੇ ਲਿਖਣੀ ਆ ਲਿਖ ਲਓ। ਉਹਦਾ ਕਾਰਨ ਕੀ ਆ ਭਰਾਵੋ? ਜੇਕਰ ਸਰਕਾਰਾਂ ਨੇ ਕਿਸਾਨਾਂ ਦੇ ਮਸਲੇ ਹੱਲ ਹੀ ਕਰਨੇ ਹੁੰਦੇ, ਜੇਕਰ ਸਰਕਾਰਾਂ ਨੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਗਰੀਬ ਲੋਕਾਂ ਨੂੰ ਤਾਂ ਹੀ ਚੱਕਣਾ ਹੁੰਦਾ, ਤੇ ਐਡੀਆਂ ਐਡੀਆਂ ਸਿਆਸਤਾਂ ਕਿਉਂ ਬਣਨੀਆਂ ਸੀ ਥੱਲੇ ਸਿੱਟਣ ਵਾਸਤੇ? ਜੇਕਰ ਇਹਨਾਂ ਨੇ ਕਿਸਾਨਾਂ ਤੇ ਵਾਧਾ ਨਾ ਕਰਨਾ ਹੁੰਦਾ ਤਾਂ ਤੁਸੀਂ ਇੱਕ ਗੱਲ ਦਾ ਜਵਾਬ ਦਿਓ, ਜਦੋਂ ਦੋ ਹਜ਼ਾਰ ਵੀਹ ਦੇ ਵਿੱਚ ਸੈਂਕੜਾ ਕਿਸਾਨ ਸ਼ਹੀਦ ਹੋਏ ਆ, ਉਸ ਟਾਈਮ ਤੇ ਤੁਸੀਂ ਇਹ ਗੱਲ ਦੱਸੋ ਵੀ ਕਿੱਡੀ ਕੁ ਸਰਕਾਰ ਨੇ ਉਸ ਤੋਂ ਬਾਅਦ ਨਿਰਣੇ ਆਪਦਾ ਤਗੜਾ ਲਿਆ ਕਿਸਾਨਾਂ ਵਾਸਤੇ। ਜਿਵੇਂ ਆ ਪਿਛਲੇ ਸਾਲ ਹੀ ਸ਼ੁਭਕਰਨ ਦੀ ਗੋਲੀ ਵੱਜ ਕੇ ਕਤਲ ਕੀਤਾ ਗਿਆ ਸੀ ਖਨੌਰੀ ਬਾਰਡਰ ਤੇ, ਉੱਥੇ ਕੀ ਕੀਤਾ ਗਿਆ ਕਿ ਸਰਕਾਰ ਵੱਲੋਂ ਜੋ ਸ਼ਹੀਦੀ ਰਾਸ਼ੀ ਹੁੰਦੀ ਉਹ ਦੇ ਕੇ ਝੱਟ ਅਫਸੋਸ ਕਰਕੇ ਸਰਕਾਰ ਨੇ ਰੋਟੀਆਂ ਲਾਹ ਕੇ ਆਪਦਾ ਪਾਸੇ ਹੋ ਗਈ। ਉਸੇ ਤਰ੍ਹਾਂ ਭਾਈ ਸਾਹਿਬ ਰੱਬ ਨਾ ਕਰੇ ਡੱਲੇਵਾਲ ਸਾਹਿਬ ਅਲਵਿਦਾ ਕਹਿੰਦੇ ਆ, ਆਪਾਂ ਜਿੰਨੀ ਮਰਜ਼ੀ ਅਰਦਾਸ ਕਰ ਲਈਏ ਮੇਰੇ ਵੀਰੋ, ਜਦੋਂ ਕੋਈ ਵਿਅਕਤੀ ਦੁਨੀਆ ਛੱਡ ਕੇ ਜਾਂਦਾ ਤਾਂ ਉਹਨੂੰ ਰੋਣ ਵਾਲੇ ਬਹੁਤ ਲੋਕ ਹੁੰਦੇ ਆ। ਜੇਕਰ ਉਦੋਂ ਨਹੀਂ ਨਾ ਰੱਬ ਉਹਦੇ ਪ੍ਰਾਣ ਵਾਪਸ ਕਰ ਸਕਦਾ, ਉਹਦੀ ਆਤਮਾ ਵਾਪਸ ਕਰ ਸਕਦਾ, ਤਾਂ ਆਪਣੀਆਂ ਅਰਦਾਸਾਂ ਦੇ ਨਾਲ ਕੀ ਹੋ ਸਕਦਾ? ਹੱਦੋਂ ਵੱਧ ਆਪਣੀਆਂ ਅਰਦਾਸਾਂ ਦੇ ਨਾਲ ਪਰ ਇਹ ਅਰਦਾਸਾਂ ਅਸੀਂ ਰੱਬ ਅੱਗੇ ਐ ਕਰੀਏ ਵੀ ਸਰਕਾਰ ਸੁਧਰ ਜੇ, ਬਿਜ਼ਨਸਮੈਨ ਸੁਧਰ ਜੇ, ਤਾਂ ਡੱਲੇਵਾਲ ਸਾਹਿਬ ਜਿਹੜੇ ਕੌਮ ਦੇ ਕਹਿ ਲਓ, ਕਿਸਾਨੀ ਦੇ ਕਹਿ ਲਓ, ਜਿਹੜੇ ਕਿਸਾਨਾਂ ਦੇ ਲੀਡਰ ਸੀ, ਉਹ ਗਵਾ ਬੈਠਾਂਗੇ ਆਪਾਂ। ਅੱਜ ਦੀ ਗੱਲ ਯਾਦ ਰੱਖਿਆ ਜੀ। ਔਰ ਇਹ ਜਿਹੜੇ ਬਿਜ਼ਨਸਮੈਨਾਂ ਦੇ ਪਲਾਨ ਬਣੇ ਹੋਏ ਆ, ਨਾ ਇਹ ਅੱਜ ਪਿੱਛੇ ਹਟ ਸਕਣ, ਨਾ ਇਹ ਕੱਲ੍ਹ ਪਿੱਛੇ ਹਟ ਸਕਣ। ਪੰਜਾਬ ਦੇ ਕਿਸਾਨਾਂ ਨਾਲ ਹੈ ਕੌਣ? ਪੰਜਾਬ ਦੇ ਲੋਕਾਂ ਨਾਲ ਹੈ ਕੌਣ? ਕੀ ਪੰਜਾਬ ਦੀ ਸਰਕਾਰ ਤੁਹਾਡੇ ਨਾਲ ਆ? ਨੰਬਰ ਇੱਕ। ਕੀ ਪ੍ਰਸ਼ਾਸਨ ਤੁਹਾਡੇ ਨਾਲ ਆ? ਕੌਣ ਆਪਣੇ ਕੋਲ ਹੈ ਕੀ ਆ ਪੰਜਾਬੀਆਂ ਕੋਲ? ਸਾਡੇ ਮੰਤਰੀ ਨਹੀਂ, ਸਾਡੇ ਅਫਸਰ ਨਹੀਂ, ਸਾਡੀ ਗੱਲ ਕੌਣ ਕਰਦਾ? ਕੋਈ ਨਹੀਂ ਕਰਦਾ। ਤਾਂ ਇਹ ਯਾਦ ਰੱਖੋ ਜੇ, ਸਿਰਫ ਤੇ ਸਿਰਫ ਡੱਲੇਵਾਲ ਸਾਹਿਬ ਦਸ ਦਿਨ, ਪੰਦਰਾਂ ਦਿਨ, ਵੀਹ ਦਿਨ ਰਾਜਨੀਤਿਕ ਦਾ ਮੁੱਦਾ ਜ਼ਰੂਰ ਰਹਿਣਗੇ। ਜਿਸ ਦਿਨ ਰੱਬ ਨਾ ਕਰੇ ਡੱਲੇਵਾਲ ਸਾਹਿਬ ਅਲਵਿਦਾ ਕਹਿੰਦੇ ਆ, ਉਸ ਟਾਈਮ ਤੇ ਇੱਕ ਸੌ ਸਤਾਰਾਂ ਐਮਐਲਏ, ਤੇਰਾਂ ਐਮਪੀ ਡੱਲੇਵਾਲ ਸਾਹਿਬ ਦੇ ਘਰੇ ਬੈਠੇ ਹੋਣਗੇ ਤੇ ਅਸੀਂ ਉਹਨਾਂ ਲੀਡਰਾਂ ਨੂੰ ਹੀ ਐ ਸਿਰ ਨਵਾਈ ਜਾਵਾਂਗੇ। ਇਹ ਭਾਈ ਸਾਹਿਬ ਯਾਦ ਰੱਖੋ ਜੀ, ਜੇ ਜੇਕਰ ਆਪਾਂ ਕਹਿੰਦੇ ਆ ਨਾ ਵੀ ਡੱਲੇਵਾਲ ਸਾਹਿਬ ਅਲਵਿਦਾ ਕਹਿਣ ਤੋਂ ਬਾਅਦ, ਡੱਲੇਵਾਲ ਸਾਹਿਬ ਦੇ ਅਲਵਿਦਾ ਕਹਿਣ ਤੋਂ ਬਾਅਦ ਸਾਡੇ ਮਸਲੇ ਹੱਲ ਹੋਣਗੇ, ਉਹ ਕਦੇ ਨਹੀਂ ਹੋਣੇ। ਜ਼ਮੀਨ ਸਾਰੇ ਬੀਜਦੇ ਆ, ਮਰਨ ਵਰਤ ਡੱਲੇਵਾਲ ਬੈਠਾ, ਕੀ ਗੱਲ ਬਈ? ਕੱਲੇ ਡੱਲੇਵਾਲ ਦੀ ਜ਼ਮੀਨ ਆ? ਇਹ ਵੀ ਜਵਾਬ ਦਿਓ। ਮੈਂ ਫਿਰ ਤੋਂ ਕਹਿਣਾ, ਜਿੰਨਾ ਚਿਰ ਕਿਸਾਨ ਖੁਦ ਬਿਜ਼ਨਸਮੈਨ ਨਹੀਂ ਬਣਦੇ, ਮਜ਼ਦੂਰਾਂ ਦੇ ਨਾਲ ਇਹਨਾਂ ਦਾ ਵਰਤ ਵਰਤਾਵਾ ਵਧੀਆ ਨਹੀਂ ਹੁੰਦਾ, ਚੰਗਾ ਨਹੀਂ ਹੁੰਦਾ, ਓਨਾ ਚਿਰ ਆਪਾਂ ਸਰਕਾਰ ਤੋਂ ਕੁੱਟ ਖਾਂਦੇ ਰਵਾਂਗੇ। ਵੀਰੋ ਯਾਦ ਰੱਖੋ, ਦਿਮਾਗੀ ਕੁੱਟ ਪਵੇ ਚਾਹੇ ਲਾਠੀ ਚਾਰਜਾਂ ਦੀ ਕੁੱਟ ਪਵੇ, ਆਪਣੇ ਕੁੱਟ ਪੈਂਦੀ ਰਹੂਗੀ, ਯਾਦ ਰੱਖੋ। ਡੱਲੇਵਾਲ ਸਾਹਿਬ ਦੇ ਮਰਨ ਵਰਤਨ ਤੇ ਬੈਠਣ ਦੇ ਨਾਲ ਕੇਂਦਰ ਦੇ ਵਿੱਚ ਗੱਲ ਤਾਂ ਹੋ ਸਕਦੀ ਆ, ਲੋਕ ਸਭਾ ਦੇ ਵਿੱਚ ਮੁੱਦਾ ਤਾਂ ਉੱਠ ਸਕਦਾ, ਪਰ ਮਜ਼ਦੂਰਾਂ ਦਾ ਮਜ਼ਦੂਰਾਂ ਨੂੰ ਹੱਕ ਨਹੀਂ ਮਿਲ ਸਕਦਾ। ਮਜ਼ਦੂਰਾਂ ਨੂੰ ਤਾਂ ਹੱਕ ਕਾਹਦਾ ਮਿਲਣਾ? ਖੈਰ ਮਜ਼ਦੂਰਾਂ ਵੱਲ ਤਾਂ ਕੋਈ ਝਾਕਦਾ ਨਹੀਂ, ਕਿਉਂਕਿ ਨਾ ਹੀ ਮਜ਼ਦੂਰ ਕੋਈ ਮਰਨ ਵਰਤ ਤੇ ਬੈਠਾ, ਨਾ ਹੀ ਕੋਈ ਬੈਠੂਗਾ, ਨਾ ਹੀ ਮਜ਼ਦੂਰ ਦੀ ਔਕਾਤ ਧਰਨਾ ਲਾਉਣ ਦੀ ਆ, ਕਿਉਂਕਿ ਜਿਹੜੀ ਉਹਦੀ ਔਕਾਤ ਬਣੀ ਹੋਈ ਆ ਦੋ ਡੰਗ ਦੀ ਰੋਟੀ ਪਿੱਛੇ ਬਣੀ ਹੋਈ ਆ। ਤਾਂ ਮਜ਼ਦੂਰ ਨੂੰ ਧਰਨਾ ਲਾਉਣ ਵਾਸਤੇ ਬੈਕਵਰਡ ਤੇ ਕੋਈ ਸਪੋਰਟ ਨਹੀਂ ਗੀ, ਔਰ ਉਹ ਵਿਚਾਰਾ ਜਿਵੇਂ ਤਰ੍ਹਾਂ ਦੀ ਜ਼ਿੰਦਗੀ ਆ ਉਹ ਜਿੰਦਾ ਰਹਿੰਦਾ। ਜੇਕਰ ਉਹਦੇ ਕੋਈ ਮਕਾਨਾਂ ਦੀ ਗੱਲ ਕਰੀਏ, ਉਹ ਉਹਦੇ ਕੋਲ ਨਹੀਂ ਹੁੰਦੇ, ਉਹਦੇ ਉਹਦੇ ਕੋਲ ਮਕਾਨਾਂ ਦੀ ਰਜਿਸਟਰੀ ਨਹੀਂ ਹੁੰਦੀ, ਉਹਦੇ ਕੋਲ ਉਹਨੂੰ ਕੋਈ ਲੋਨ ਨਹੀਂ ਦਿੰਦਾ, ਉਹਨੂੰ ਬੈਂਕ ਵਾਲਾ ਕੋਈ ਥੜੇ ਤੇ ਨਹੀਂ ਚੜ੍ਹਨ ਦਿੰਦਾ, ਉਹਦੀ ਕੋਈ ਦਿਹਾੜੀ ਜਿਹੜੀ ਕਿੱਥੇ ਕੰਮ ਕਰ ਆਉਂਦਾ ਛੇਤੀ ਉਹਦੇ ਪੈਸੇ ਨਹੀਂ ਮਿਲਦੇ। ਮਜ਼ਦੂਰ ਇੱਕ ਗਧੇ ਦੀ ਜੂਨ ਚੋਂ ਆ ਗਏ, ਅਸੀਂ ਉਹ ਜ਼ਿੰਦਗੀ ਜੀ ਜਾਂਦੇ ਹਾਂ। ਤਾਂ ਸਾਡੀ ਤਾਂ ਗੱਲ ਨਹੀਂ ਕਰਨੀ, ਸਾਡੀ ਤਾਂ ਇੱਥੇ ਪੰਚਾਇਤਾਂ 'ਚ ਨਹੀਂ ਹੁੰਦੀ, ਲੋਕ ਸਭਾ ਵਿਧਾਨ ਸਭਾ ਸਵਾਹ ਹੋਣੀ ਹੈ, ਉਹ ਛੱਡੋ।
ਕਿਸਾਨ ਦੀ ਗੱਲ ਡੱਲੇਵਾਲ ਸਾਹਿਬ ਦੀ ਲੋਕ ਸਭਾ 'ਚ ਹੋ ਸਕਦੀ ਆ, ਰਾਜ ਸਭਾ 'ਚ ਗੱਲ ਹੋ ਸਕਦੀ ਆ ਔਰ ਵਿਧਾਨ ਸਭਾ 'ਚ ਗੱਲ ਹੋ ਸਕਦੀ ਆ। ਵਿਰੋਧੀ ਇੱਕ ਦੂਜੇ ਨੂੰ ਗੱਲਾਂ ਕਰ ਸਕਦੇ ਆ, ਪਰ ਸਾਰੀ ਰਾਤ ਰੋਈ ਗਈ, ਮਰਿਆ ਕੋਈ ਵੀ ਨਹੀਂ, ਮਸਲਾ ਹੱਲ ਫਿਰ ਵੀ ਨਹੀਂ ਹੋਣਾ। ਯਾਦ ਰੱਖੋ, ਜਿੰਨਾ ਚਿਰ ਕਿਸਾਨ ਬਿਜ਼ਨਸਮੈਨ ਖੁਦ ਨਹੀਂ ਬਣਦਾ, ਜਿੰਨਾ ਚਿਰ ਇਹ ਆਪਦੀਆਂ ਫਸਲਾਂ ਨੂੰ ਖੁਦ ਨਹੀਂ ਸਾਂਭ ਸਕਦਾ, ਕਿਉਂਕਿ ਕਿਸਾਨਾਂ ਦਾ ਆਪਸ ਵਿੱਚ ਏਕਾ ਹੈ ਨਹੀਂਗਾ। ਉਹ ਜਿਹੜੇ ਲੋਕ ਪਾਣੀ ਦੀ ਵਾਰੀ ਪਿੱਛੇ ਸਿਰ ਵੱਢ ਵੱਢ ਕੇ ਮਰ ਜਾਂਦੇ ਆ, ਉਹ ਲੋਕ ਸਰਕਾਰ ਨਾਲ ਕਿੱਥੋਂ ਲੜ ਲੈਣਗੇ? ਯਾਦ ਰੱਖੋ, ਡੱਲੇਵਾਲ ਸਾਹਿਬ ਜਾ ਰਹੇ ਆ, ਭਲਾ ਉਹ ਅੱਜ ਜਾਣ, ਕੱਲ੍ਹ ਜਾਣ, ਪਰਸੋਂ ਜਾਣ, ਉਹ ਅਲਵਿਦਾ ਕਹਿ ਰਹੇ ਆ। ਤੇ ਡੱਲੇਵਾਲ ਸਾਹਿਬ ਤੋਂ ਜਿਵੇਂ ਇਹ ਜਿਵੇਂ ਲੀਡ ਸੀ, ਮੈਨੂੰ ਨਹੀਂ ਲੱਗਦਾ ਵੀ ਉਵੇਂ ਕੋਈ ਲੀਡ ਕੋਈ ਕਿਸਾਨਾਂ ਨੂੰ ਕਰਦੀ। ਪਰ ਯਾਦ ਰੱਖੋ, ਸਰਕਾਰ ਸਿਰਫ ਤੇ ਸਿਰਫ ਰੋਟੀ, ਜਿਵੇਂ ਇੱਕ ਬੁੜੀ ਤੰਦੂਰ ਤਪੀ ਜਾਂਦਾ ਹੁੰਦਾ, ਸਾਰੀਆਂ ਬੁੜੀਆਂ ਲੱਕੜਾਂ ਲਿਆ ਕੇ ਇੱਕ ਤੰਦੂਰ ਤੇ ਰੋਟੀਆਂ ਲਾਉਂਦੀਆਂ, ਭੈਣੇ ਤੂੰ ਰੋਟੀਆਂ ਲਾ ਲਈਆਂ, ਉਹ ਕਹਿੰਦੀ ਲਾ ਲਈਆਂ, ਉਹ ਦੂਜੀ ਵੀ ਬਾਲਣ ਪਾ ਦਿੰਦੀ। ਉਸੇ ਤਰ੍ਹਾਂ ਬਾਲਣ ਪਾਉਣ ਸਾਰੀਆਂ ਪਾਰਟੀਆਂ ਆਉਣਗੀਆਂ, ਇੱਕ ਵੀ ਪਾਰਟੀ ਜਾ ਕੇ ਕੇਂਦਰ ਦੇ ਬਾਰ 'ਚ ਨਹੀਂ ਬੈਠੀ ਜਿਹੜੀ ਤੁਹਾਡੇ ਮਸਲੇ ਦੀ ਗੱਲ ਕਰ ਸਕੇ। ਖੈਰ ਭਰਾਵੋ, ਯਾਦ ਰੱਖੋ, ਤੁਹਾਡੀਆਂ ਫਸਲਾਂ ਤੁਸੀਂ ਖੁਦ ਬਚਾ ਸਕਦੇ ਹੋ। ਮਜ਼ਦੂਰਾਂ ਦਾ ਸਾਥ ਲਓ, ਮਜ਼ਦੂਰਾਂ ਨਾਲ ਗੱਲ ਕਰੋ। ਮਜ਼ਦੂਰਾਂ ਨੂੰ ਚਾਹੀਦਾ ਤੁਹਾਡੇ ਨਾਲ ਪਿਆਰ ਪਾਉਣ ਔਰ ਤੁਹਾਨੂੰ ਚਾਹੀਦਾ ਮਜ਼ਦੂਰਾਂ ਨਾਲ ਪਿਆਰ ਪਾਈਏ। ਪਿੰਡਾਂ ਦੇ ਵਿੱਚ ਭਾਈਚਾਰਾ ਬਣਾ ਕੇ ਰੱਖੋ। ਜੇਕਰ ਬਚਣਾ, ਭਾਈਚਾਰੇ ਨੂੰ ਤੁੜਾ ਕੇ ਹੀ ਤੁਸੀਂ ਇੱਥੋਂ ਤੱਕ ਪਹੁੰਚ ਰਹੇ ਹੋ। ਭਾਈਚਾਰਾ ਟੁੱਟਣ ਦੇ ਕਾਰਨ ਹੀ ਆਪਾਂ ਇੱਥੋਂ ਤੱਕ ਜਾ ਰਹੇ ਹਾਂ। ਯਾਦ ਰੱਖੋ ਕਿ ਸਾਨੂੰ ਖੁਦ ਸੋਚਣਾ ਚਾਹੀਦਾ ਵੀ ਅਸੀਂ ਕਰੀਏ ਕੀ। ਇਕੱਠ ਕੀਤੇ ਨਾਲ ਇਕੱਠ ਹੋ ਸਕਦਾ, ਸਰਕਾਰ ਨੂੰ ਵਿਖਾਇਆ ਜਾ ਸਕਦਾ। ਪਰ ਵੀਰੋ, ਸਾਡੇ ਉਹਨਾਂ ਵੀਰਾਂ ਨੂੰ ਇਨਸਾਫ ਨਹੀਂ ਮਿਲਿਆ ਜਿਹੜੇ ਦੋ ਹਜ਼ਾਰ ਵੀਹ ਦੇ ਵਿੱਚ ਸ਼ਹੀਦ ਹੋ ਗਏ ਕਿਸਾਨੀ ਅੰਦੋਲਨ 'ਚ, ਜਿਹੜੇ ਪਿਛਲੀ ਵਾਰ ਸ਼ਹੀਦ ਹੋ ਗਏ, ਸ਼ੁਭਕਰਨ ਮੁੰਡਾ ਹੋ ਗਿਆ, ਜਿਹੜਾ ਮੁਆਵਜ਼ਾ ਭਰਨ ਦੇ ਨਾਲ ਇਨਸਾਫ ਨਹੀਂ ਮਿਲਦੇ। ਉਹ ਕਾਹਦੀ, ਮਤਲਬ ਉਹ ਕਿਸ ਚੀਜ਼ ਦੀ ਲੜਾਈ ਲੜ ਰਿਹਾ ਸੀ? ਇੱਕ ਕਰੋੜ ਰੁਪਈਆ ਲੈਣ ਵਾਸਤੇ ਨਹੀਂ ਲੜ ਰਿਹਾ ਸੀ, ਨੌਕਰੀ ਲੈਣ ਵਾਸਤੇ ਨਹੀਂ ਲੜ ਰਿਹਾ ਸੀ। ਹੁਣ ਇਹ ਥੋੜਾ ਵੀ ਕੱਲ੍ਹ ਨੂੰ ਡੱਲੇਵਾਲ ਸਾਹਿਬ ਸ਼ਹੀਦ ਹੋ ਗਏ ਤਾਂ ਕਹਿਣਗੇ ਜੀ ਲਿਆਓ ਆਪਣਾ ਪੰਜ ਸੱਤ ਕਰੋੜ ਲੈ ਲਓ ਜੀ, ਚੱਕੋ ਜੀ, ਤੁਹਾਨੂੰ ਡੀਐਸਪੀ ਦੀ ਨੌਕਰੀ ਦਿੰਦੇ ਆ। ਡੱਲੇਵਾਲ ਸਾਹਿਬ ਦਾ ਇਹ ਡੱਲੇਵਾਲ ਸਾਹਿਬ ਇਹਨਾਂ ਮੰਗਾਂ ਤੇ ਤਾਂ ਨਾ ਬੈਠੇ। ਸ਼ੁਭ ਕਰਨ ਮੁੰਡਾ ਜਾਂ ਜਿਹੜੇ ਅੱਜ ਨੌਜਵਾਨ ਉੱਥੇ ਜਾ ਰਹੇ ਆ, ਮੈਂ ਵੀ ਜਾ ਕੇ ਆਇਆ, ਸਾਡੀ ਮੰਗ ਉਹ ਤਾਂ ਨਹੀਂ। ਮੇਰੀ ਮੰਗ ਇਹ ਸੀ ਕਿਸਾਨਾਂ ਨੂੰ ਬਣਦੇ ਹੱਕ ਦਿਓ, ਨਾਲ ਮਜ਼ਦੂਰਾਂ ਦੀ ਗੱਲ ਕਰੋ, ਕਿਉਂਕਿ ਅਸੀਂ ਉਹ ਰੱਬ ਦੇ ਭੇਜੇ ਹੋਏ ਗਧੇ ਆ ਜਿਹੜਾ ਅਸੀਂ ਬਚਪਨ ਤੋਂ ਲੈ ਕੇ ਬੁਢੇਪੇ ਤੱਕ ਭਾਰ ਝੱਲਦੇ ਆਏ ਆ। ਸਾਡੇ ਪਿਓ ਦਾਦਿਆਂ ਨੇ ਝੱਲਿਆ, ਅਸੀਂ ਝੱਲੀ ਜਾਂਦੇ ਆ। ਸਾਨੂੰ ਲੋਨ ਦਿਓ ਦਸ ਦਸ ਲੱਖ ਦਾ ਮਿਲਣਾ ਚਾਹੀਦਾ, ਅਸੀਂ ਭਰਨ ਨੂੰ ਤਿਆਰ ਬੈਠੇ ਆ। ਸਾਡੇ ਮਕਾਨਾਂ ਦੀਆਂ ਰਜਿਸਟਰੀਆਂ ਦਿਓ, ਦਿਹਾੜੀ ਵਧਾਓ, ਸਾਡੀ ਵੀ ਗੱਲ ਕਰੋ, ਸਾਨੂੰ ਸਿੱਖਿਆ ਦਿਓ, ਰੁਜ਼ਗਾਰ ਦਿਓ, ਸਿਹਤ ਦਿਓ ਔਰ ਮਜ਼ਦੂਰਾਂ ਨੂੰ ਬਣਦੇ ਉਹਨਾਂ ਦੇ ਹੱਕ ਦਿਓ। ਮੈਂ ਵੀ ਗਿਆ ਸੀ, ਪਰ ਸਰਕਾਰ ਦੇ ਪਿੰਡੇ ਦੀ ਤਾਂ ਦੂਰ ਦੀ ਗੱਲ ਭਰਾਵੋ, ਜਿਸ ਰਾਹ ਤੇ ਸਰਕਾਰ ਦੀਆਂ ਕਾਰਾਂ ਚੱਲਦੀਆਂ ਨਾ, ਉਹ ਰਾਹ ਦੇ ਉੱਤੇ ਜੂੰ ਨਹੀਂ ਸਰਕਦੀ, ਪਿੰਡੇ ਦੀ ਤਾਂ ਦੂਰ ਦੀ ਗੱਲ ਆ। ਬੜੇ ਲੋਕ ਹੁਣ ਥੱਲੇ ਕਹਿਣਗੇ, ਬਈ ਸਰਕਾਰ ਦੀ ਭਾਰੀ ਬਣੀ ਪਈ ਆ, ਪੁੱਛ ਨਾ ਬਈ ਸਰਕਾਰ ਤਾਂ ਗੋਡਿਆਂ ਪਰਨੇ ਡਿੱਗੀ ਪਈ ਆ, ਕੋਈ ਜਰਦਾ ਮਸਲੀ ਜਾਂਦਾ ਹੋਣਾ। ਉਹ ਬਈ ਡੱਲੇਵਾਲ ਸਾਹਿਬ ਨੇ ਸਰਕਾਰ ਦੀਆਂ ਪੂਛਾਂ ਚਕਾਤੀਆਂ। ਭਰਾਵੋ, ਸਰਕਾਰ ਦੀਆਂ ਪੂਛਾਂ ਨਹੀਂ ਚੱਕੀ ਦੀਆਂ। ਜੇਕਰ ਸਰਕਾਰ ਨੂੰ ਡੱਲੇਵਾਲ ਸਾਹਿਬ ਦਾ ਫਿਕਰ ਹੋਵੇ, ਜਿਹੜੇ ਲੋਕ ਕਿਸਾਨੀ ਬਚਾਉਣ ਨੂੰ ਫਿਰਦੇ ਆ, ਦੇਸ਼ ਬਚਾਉਣ ਨੂੰ ਫਿਰਦੇ ਆ, ਪੰਜਾਬ ਬਚਾਉਣ ਨੂੰ ਫਿਰਦੇ ਆ, ਉਹਨਾਂ ਲੋਕਾਂ ਨੂੰ ਜਦੋਂ ਧਰਨੇ ਤੇ ਪਹੁੰਚਣਾ ਹੋਵੇ ਪ੍ਰਸ਼ਾਸਨ ਨੂੰ ਕਹਿ ਕੇ ਗ੍ਰਿਫਤਾਰ ਨਹੀਂ ਕਰਾਉਣਾ ਚਾਹੀਦਾ, ਨਜ਼ਰਬੰਦ ਨਹੀਂ ਹੋਣੇ ਚਾਹੀਦੇ। ਜਿਹੜੇ ਲੋਕਾਂ ਨੂੰ ਨਜ਼ਰਬੰਦ, ਜਿਹੜੇ ਲੋਕਾਂ ਨੂੰ ਮੌਕੇ ਤੇ ਸਰਕਾਰ ਚੱਕ ਲਵੇ, ਉਹ ਆਪਾਂ ਕੀ ਕਹਿ ਸਕਦੇ ਹਾਂ? ਸਰਕਾਰ ਨਹੀਂ ਸੋਚ ਰਹੀ। ਉਹ ਤਾਂ ਡੱਲੇਵਾਲ ਸਾਹਿਬ ਵਰਗੇ ਤਾਂ ਜਿਹੜੇ ਕਹਿ ਲੋ ਸਰਕਾਰ ਕਹਿੰਦੀ ਜੰਮਣ ਨਾ, ਆ ਮੇਰੇ ਤੁਹਾਡੇ ਵਰਗੇ ਤਾਂ ਜਿੰਨੇ ਮਰਜ਼ੀ ਜੰਮੀ ਆ, ਉਹ ਸਰਕਾਰ ਦੀਆਂ ਜਿਹੜੀਆਂ ਨਾਸਾਂ 'ਚ ਧੂੰਆਂ ਲਿਆਉਣ ਵਾਲੇ ਉਹ ਸਰਕਾਰ ਨੂੰ ਗਿਣਤੀ 'ਚ ਦੀਂਹਦੇ ਆ। ਤਾਂ ਸਰਕਾਰ ਨੂੰ ਇਹ ਭੁੱਲ ਜੋ ਗੱਲ ਵੀ ਫਿਕਰ ਆ, ਫਿਕਰ ਨਹੀਂ, ਉਡੀਕ ਰਹੀ ਆ। ਤੇ ਇਹ ਵੀ ਗੱਲ ਯਾਦ ਰੱਖੋ ਜੀ, ਮੈਂ ਤਾਂ ਫਿਰ ਕਹਿੰਦਾ ਰੱਬ ਨਾ ਕਰੇ, ਡੱਲੇਵਾਲ ਸਾਹਿਬ ਅਲਵਿਦਾ ਕਹਿੰਦੇ ਆ, ਇਹ ਭੁੱਲ ਜੋ ਵੀ ਮਸਲੇ ਹੱਲ ਹੋਣਗੇ। ਇਹ ਤਾਂ ਭਾਈ ਮੈਂ ਬੇਨਤੀ ਕਰਦਾ, ਜਿੰਨੀਆਂ ਕਿਸਾਨ ਜਥੇਬੰਦੀਆਂ ਪਹਿਲਾਂ ਆਪਸ ਵਿੱਚ ਏਕਾ ਕਰਕੇ ਗੱਲ ਕਰੋ, ਔਰ ਤੁਹਾਡੀ ਫਸਲ ਦਾ, ਤੁਹਾਡੀਆਂ ਫਸਲਾਂ ਔਰ ਤੁਸੀਂ ਮਜ਼ਦੂਰਾਂ ਦੇ ਨਾਲ ਏਕਾ ਕਰੋ ਪਿੰਡਾਂ ਦੇ ਵਿੱਚ, ਤੁਹਾਡੀਆਂ ਫਸਲਾਂ ਨੂੰ ਸਾਂਭਣ ਵਾਸਤੇ ਉਹ ਸਟੋਰ ਤਿਆਰ ਕਰੋ ਕਿਸਾਨ ਰਲ ਕੇ। ਪਰ ਜੇ ਬਈ ਕੱਲ੍ਹ ਨੂੰ ਅੱਜ ਮਜ਼ਦੂਰਾਂ ਦਾ ਸਾਥ ਲੈ ਕੇ, ਅੱਜ ਆਪਾਂ ਗਰੀਬ ਦੁਕਾਨਦਾਰਾਂ ਦਾ ਸਾਥ ਲੈ ਕੇ ਕੱਲ੍ਹ ਨੂੰ ਆਪਾਂ ਇਹਨਾਂ ਨੂੰ ਤੰਗ ਕਰਨਾ, ਫਿਰ ਫਾਇਦਾ ਨਹੀਂ ਮੇਰੇ ਵੀਰੋ, ਫਿਰ ਫਾਇਦਾ ਨਹੀਂ। ਕਿਤੇ ਭਾਰਤੀ ਕਿਸਾਨ ਯੂਨੀਅਨ ਰਹਿ ਜੇ, ਮਜ਼ਦੂਰਾਂ ਨੂੰ ਕੋਈ ਭੁੱਲ ਜੇ, ਫਿਰ ਫਾਇਦਾ ਨਹੀਂ। ਏਕਾ ਕਰੋ ਪਿੰਡਾਂ ਦੇ ਵਿੱਚ, ਫਸਲ ਜਿਹੜਾ ਕਹਿ ਲੋ ਦੂਜਾ ਕਿਸਾਨ ਸਾਰੇ ਰਲ ਮਿਲ ਕੇ ਫਸਲਾਂ ਅਲੱਗ-ਅਲੱਗ ਬੀਜ ਲਓ, ਜਿਹੜੀਆਂ ਜ਼ਰੂਰਤ ਆ, ਜਿਹੜੀ ਚੀਜ਼ ਚਾਹੀਦੀ ਆ, ਤੇਲ ਬਿਨਾਂ ਨਹੀਂ ਸਰ। ਉਹ ਭਰਾਵੋ ਜਿਹੜੇ ਮੂੰਗਫਲੀ ਸ਼ਹਿਰਾਂ ਦੇ ਵਿੱਚ ਖਾਣ ਵਾਲੀ ਤੁਹਾਡੀ ਫਸਲ ਚੋਂ ਆ, ਹੂੰ ਜਿਹੜੀ ਮੁਰਗੀ, ਜਿਹੜਾ ਬੰਦਾ ਕਹਿੰਦਾ ਮੈਂ ਤਾਂ ਰੋਟੀ ਨਹੀਂ ਖਾਂਦਾ, ਮੈਂ ਤਾਂ ਖਾਂਦਾ ਹੀ ਮੀਟ ਆ, ਉਹ ਬੱਕਰਾ ਵੀ ਤੁਹਾਡੇ ਖੇਤੋਂ ਪਲਦਾ, ਮੁਰਗੀ ਵੀ ਤੁਹਾਡੇ ਦਾਣਿਆਂ ਨਾਲ ਪਲਦੀ ਆ। ਕਿਹੜੀ ਚੀਜ਼ ਨਹੀਂ ਜਿਹੜੀ ਤੁਹਾਡਾ ਖਾਂਦੀ ਨਹੀਂ। ਤੁਹਾਡਾ ਅੰਨ ਜਿਹੜਾ ਜਿਹੜਾ ਤੁਹਾਡਾ ਮਤਲਬ ਖੇਤੀ ਆ, ਉਹ ਮਜ਼ਦੂਰ ਤਿਆਰ ਕਰਦਾ, ਭਾਵੇਂ ਖੇਤੀ ਫਸਲਾਂ ਤੁਹਾਡੀਆਂ ਉਹਦੇ ਨਾਲ ਬਣਾ ਕੇ ਰੱਖੋ। ਔਰ ਆਪਾਂ ਨੂੰ ਚਾਹੀਦਾ ਕਿ ਆਪਾਂ ਆਪਦੇ ਸਟੋਰ ਬਣਾਈਏ, ਤੁਹਾਡਾ ਹੀ ਪਿਆਜ਼, ਤੁਹਾਡਾ ਹੀ ਆਲੂ, ਤੁਹਾਡੀ ਗੋਭੀ ਦੋ ਦੋ ਰੁਪਏ ਕਿਲੋ ਮੰਡੀਆਂ ਦੇ ਵਿੱਚ ਐ ਪਈ ਹੁੰਦੀ ਆ ਜਿਵੇਂ ਕਿਸੇ ਸੇਵ ਨਾਲੇ ਤੇ ਗੰਦਗੀ ਪਈ ਹੁੰਦੀ ਆ। ਔਰ ਸਾਨੂੰ ਉਹ ਕਿਵੇਂ ਮਿਲਦੀ ਆ? ਸਾਨੂੰ ਉਹ ਚੀਜ਼ ਐ ਮਿਲਦੀ ਆ ਜਿਵੇਂ ਮਰਨ ਵਾਲੇ ਨੂੰ ਆਤਮਾ ਮਿਲਦੀ ਹੁੰਦੀ ਆ, ਇਹ ਰੇਟ ਤੇ ਮਿਲਦੀ ਆ। ਦੁੱਧ, ਪਨੀਰ, ਮਲਾਈ, ਘਿਓ ਤੁਹਾਡਾ। ਪਰ ਸਮਝੋ, ਸਰਕਾਰ ਤੋਂ ਨਾ ਮੰਗੋ, ਸਰਕਾਰ ਤੁਹਾਡੇ ਤੇ ਮੰਗੋ। ਜੀਭ ਕਢਾਉਣੀ ਆ ਨਾ ਤਾਂ ਆਪਦੀਆਂ ਫਸਲਾਂ ਪਿੰਡ ਤੱਕ ਸੀਮਤ ਰੱਖ ਲਓ ਵੀ ਸਾਡੇ ਪਿੰਡ ਦੇ ਵਿੱਚ ਛੇ ਹਜ਼ਾਰ ਆਬਾਦੀ ਆ, ਅਸੀਂ ਛੇ ਹਜ਼ਾਰ ਲੋਕਾਂ ਦਾ ਹੀ ਅੰਨ ਪੈਦਾ ਕਰਨਾ ਸਾਲ ਵਿੱਚ, ਅਸੀਂ ਨਹੀਂ ਪੈਦਾ ਕਰਨਾ। ਮੇਰਾ ਪਿੰਡ ਆ ਮਾਹੂਆਣਾ ਬੋਦਲਾ, ਇੱਥੋਂ ਦੇ ਕਿਸਾਨ ਏਕਾ ਕਰ ਲੈਣ ਵੀ ਅਸੀਂ ਭਲਾ ਸਾਡੀ ਕਿਸੇ ਨਾਲ ਰਾਂਦ ਪਈ ਆ, ਚਾਹੇ ਕੁਛ ਆ, ਚਾਹੇ ਕਿਵੇਂ ਆ, ਅਸੀਂ ਸਿਰਫ ਪਿੰਡ ਵਾਸਤੇ ਉਗਾਉਣਾ, ਦੂਜਾ ਪਿੰਡ ਆਪਦੇ ਪਿੰਡ ਵਾਸਤੇ ਉਗਾਵੇ। ਸਰਕਾਰ ਨੂੰ ਦੇਣ ਵਾਸਤੇ ਮੰਡੀਆਂ 'ਚ ਕੁਛ ਨਾ ਸਿੱਟੋ, ਫੇਰ ਵੇਖੋ ਕਿਹੜੇ ਭਾਅ ਵਿਕਦੀ ਆ। ਤੁਹਾਡੀ ਚੀਜ਼ ਆ। ਉਸੇ ਤਰ੍ਹਾਂ ਪਰ ਤੁਸੀਂ ਔਖੇ ਆ, ਜਿਵੇਂ ਮਜ਼ਦੂਰ ਔਖਾ, ਉਹਦਾ ਦਿਲ ਵੀ ਕਰਦਾ ਸਾਡੀ ਦਿਹਾੜੀ ਵਧੀ ਹੋਵੇ। ਉਹ ਇੱਕ ਦਿਨ ਘਰੇ ਬਹਿ ਜੇ ਦੇਸ਼ ਦਾ ਮਜ਼ਦੂਰ ਤਾਂ ਦੂਜੇ ਦਿਨ ਉਹ ਜੀਭ ਨਿਕਲ ਜੇ, ਪਰ ਉਹਦਾ ਸਰਦਾ ਨਹੀਂ। ਉਹ ਵੀ ਦੋ ਦਿਨ ਸਾਰ ਲਏ ਮਜ਼ਦੂਰ ਵੀ ਔਖਾ ਸੌਖਾ, ਸਰਕਾਰ ਦੀ ਕੀ ਸਾਰੇ ਦੇਸ਼ ਦੀ ਜੀਭ ਨਿਕਲ ਜੂਗੀ। ਉਸੇ ਤਰ੍ਹਾਂ ਕਿਸਾਨ ਸਾਰ ਲਏ, ਜਿਹੜਾ ਤੁਹਾਨੂੰ ਕੋਈ ਹਿਮਾਚਲ ਦਾ ਜਿਹੜਾ ਕੋਈ ਕੁੜੀ ਐਂ ਕਰਕੇ ਉਂਗਲਾਂ ਵਿਖਾ ਜਾਂਦੀ ਆ ਕੋਈ ਕਿਸੇ ਸਟੇਟ ਦੀ, ਉਹ ਸਾਰਿਆਂ ਦੀਆਂ ਚੀਕਾਂ ਨਿਕਲਣਗੀਆਂ, ਕਿਉਂਕਿ ਢਿੱਡ 'ਚ ਅੰਨ ਪੈਣ ਵਾਲਾ ਤੁਹਾਡਾ ਤੇ ਖੇਤਾਂ 'ਚ ਹੋਣ ਵਾਲਾ ਮਜ਼ਦੂਰ ਦਾ ਹੱਕ ਆ। ਪਰ ਬਈ ਆਪਾਂ ਖਬਰਾਂ ਵੇਹਨੇ, ਮਜ਼ਦੂਰ ਨੂੰ ਕੋਈ ਬੱਲੀ ਤੱਕ ਨਹੀਂ ਚੱਕਣ ਦਿੰਦਾ। ਬਾਈ ਜੀ, ਮੈਂ ਉੱਥੇ ਗਿਆ, ਡੱਲੇਵਾਲ ਸਾਹਿਬ ਨੇ ਚਾਰ ਤਰੀਕ ਨੂੰ ਸੱਦਿਆ ਸੀ, ਕਿਹਾ ਸੀ ਦਰਸ਼ਨ ਕਰਨੇ, ਅਸੀਂ ਵੀ ਦਰਸ਼ਨ ਕਰਕੇ ਆਏ ਡੱਲੇਵਾਲ ਸਾਹਿਬ ਦੇ ਜਾ ਕੇ ਆਏ ਹਾਂ। ਲੜਾਈ ਸਾਡੀ ਪੰਜਾਬ ਵਾਸਤੇ ਆ। ਤਾਂ ਮੈਂ ਅੱਜ ਵੀ ਆ ਨਾ ਡੱਲੇਵਾਲ ਸਾਹਿਬ ਅਲਵਿਦਾ ਕਹਿਣ ਤੋਂ ਬਾਅਦ ਪੰਜਾਬ ਦੇ ਭੁੱਲ ਜੋ ਵੀ ਕਿਸਾਨਾਂ ਨੂੰ ਹੱਕ ਮਿਲਣਗੇ। ਕਿਸਾਨ ਪਿੰਡਾਂ ਦੇ ਵਿੱਚ ਬੈਠੇ ਆ ਹਜ਼ਾਰਾਂ, ਪਹੁੰਚਦਾ ਉੱਥੇ ਇਕੱਠਾਂ ਨੂੰ ਹੀ ਆਪਾਂ ਬਈ ਇਹ ਵੀ ਫਰਕ ਆ। ਦੂਸਰੀ ਗੱਲ, ਕਿਸਾਨ ਏਕਾ ਕਰੋ ਆਪਸ ਵਿੱਚ, ਔਰ ਆਪਾਂ ਨੂੰ ਜਾਤ ਪਾਤ ਪਿੰਡਾਂ 'ਚ ਭੁੱਲਣੀ ਚਾਹੀਦੀ ਆ। ਬਹੁਤ ਸਾਰੇ ਪਿੰਡਾਂ 'ਚ ਨਹੀਂ ਵੀ ਹੈਗੀ, ਪਰ ਕਿਤੇ ਨਾ ਕਿਤੇ ਮਨਾਂ ਦੇ ਵਿੱਚ ਹੈਗੀ ਆ। ਉਹ ਆਪਾਂ ਨੂੰ ਭੁੱਲ ਭੁਲਾ ਕੇ ਏਕਾ ਕਰਕੇ ਹੁਣ ਇਸ ਟਾਈਮ ਆਪਣੀ ਜੀਭ ਨਿਕਲੀ ਹੋਈ ਆ ਸਰਕਾਰ ਦੇ। ਸਰਕਾਰ ਦੀ ਜੀਭ ਕਢਾਉਣੀ, ਉਹਨਾਂ ਲੋਕਾਂ ਦੀ ਜੀਭ ਕਢਾਉਣੀ ਆ ਜਿਹੜੇ ਲੋਕ ਗੱਲਾਂ ਬਾਤਾਂ ਕਰਦੇ ਆ। ਪਹਿਲਾਂ ਫਸਲ ਓਨੀ ਬੀਜੋ ਜਿਹੜੀ ਤੁਹਾਡੇ ਪਿੰਡ 'ਚ ਪੂਰੀ ਆ ਸਕੇ, ਨਾ ਕਿ ਦੂਜੇ ਪਿੰਡ।
ਫਿਰ ਯਾਦ ਰੱਖਿਆ ਜੀ, ਇਹ ਗੱਲ ਯਾਦ ਰੱਖਿਆ ਜੀ, ਆਖਰ ਨੂੰ ਤੁਸੀਂ ਪੁੱਠ ਕੰਡਾ ਆਹੀ ਅਪਣਾਉਣਾ, ਪਰ ਅੱਜ ਤੱਕ ਗਾਲਾਂ ਦਿਓਗੇ। ਸਮਝਦਾਰ ਬੰਦਾ ਕੁਝ ਨਹੀਂ ਬੋਲਦਾ, ਪਰ ਜਿਹੜਾ ਪੁੱਠ ਕੰਡਾ ਕਹਿ ਲਓ, ਚਾਹੇ ਇਹ ਕਹਿ ਲਓ ਵੀ ਇੱਕ ਰਸਤਾ, ਆਖਰ ਨੂੰ ਇਹ ਅਪਣਾਉਣਾ ਪੈਣਾ। ਤੁਸੀਂ ਮੇਰੇ ਤੇ ਗੱਲ ਲਾ ਲਓ, ਮੇਰੇ ਕੋਲ ਹਾਲਾਂਕਿ ਹੈ ਉਹਦਾ ਵੀ ਨਹੀਂ, ਚਲੋ ਦਾਤਾ ਕਿਸੇ ਟਾਈਮ ਦੇਊਗਾ, ਮੈਂ ਆਸ ਰੱਖਦਾ ਹੁੰਦਾ। ਮੇਰੇ ਕੋਲ ਜ਼ਮੀਨ ਹੋਵੇ ਸੌ ਕਿੱਲਾ, ਦੋ ਸੌ ਕਿੱਲਾ, ਤਿੰਨ ਸੌ ਕਿੱਲਾ, ਮੰਨ ਲਓ ਮੇਰੇ ਪਿੰਡ ਨੂੰ ਮੇਰੀ ਜ਼ਮੀਨ ਹੋਵੇ, ਤਾਂ ਮੈਂ ਸਰਕਾਰ ਦੀ ਮਿੰਨਤ ਕਰਾਂ, ਲੋੜ ਨਹੀਂ ਮੈਨੂੰ। ਮੇਰੀ ਉਹ ਫਸਲ ਆ ਜਿਹੜੀ ਮੀਂਹ ਕਣੀ ਦੇ ਵਿੱਚ ਮੇਰਾ ਬਿਜ਼ਨਸ ਚੱਲਦਾ। ਸੋਕਾ ਪੈ ਜਾਊਗਾ ਤਾਂ ਵੀ ਮੇਰਾ ਜਿਹੜਾ ਬਿਜ਼ਨਸ ਉਹ ਫੇਲ ਨਹੀਂ ਹੋ ਸਕਦਾ, ਕਿਉਂਕਿ ਖਾਣ ਪੀਣ ਦਾ ਪਦਾਰਥ ਮੇਰੇ ਖੇਤ ਚੋਂ ਆ, ਰੋਟੀ ਮੇਰੇ ਖੇਤ ਚੋਂ ਆ, ਸਬਜ਼ੀ ਮੇਰੇ ਖੇਤ ਚੋਂ ਆ, ਟਮਾਟਰ ਮੇਰੇ ਖੇਤ ਚੋਂ ਆ, ਲਸਣ ਮੇਰੇ ਖੇਤ ਚੋਂ ਆ, ਅਦਰਕ ਮੇਰੇ ਖੇਤ ਚੋਂ ਆ, ਹਲਦੀ ਮੇਰੇ ਖੇਤ ਚੋਂ ਆ, ਮਿਰਚ ਮੇਰੇ ਖੇਤ ਚੋਂ ਆ। ਕੱਲਾ ਲੂਣ ਹੀ ਸਮੁੰਦਰ ਦਾ। ਤਾਂ ਕਹਿਣ ਦਾ ਕੀ ਮਤਲਬ ਆ ਭਾਈ, ਜਦੋਂ ਮੈਂ ਆਪਦੇ ਪਿੰਡ 'ਚ ਹੀ ਰੱਖੂੰਗਾ ਨਾ, ਤਾਂ ਦੂਜਾ ਪਿੰਡ ਕਹੂਗਾ ਯਾਰ ਮਿੰਨਤ ਆ, ਜਿਹੜੇ ਮਰਜ਼ੀ ਭਾਅ ਕਰ ਸਾਨੂੰ ਮਿੰਨਤ ਆ। ਪਰ ਇਹਦਾ ਇਹ ਨਹੀਂ ਮੈਂ ਕਹਾਂ ਵੀ ਭਾਈ ਮੈਂ ਪਿੰਡਾਂ ਵਾਲੇ ਬੰਦੇ ਮਾਰੂੰਗਾ, ਨਹੀਂ। ਆਪਦੇ ਪਿੰਡਾਂ ਜੋਗਰਾ ਬੀਜੋ, ਸਰਕਾਰ ਨੂੰ ਜੀਭ ਕਢਾਓ, ਫਿਰ ਪਤਾ ਲੱਗੂਗਾ। ਤੇ ਜੇਕਰ ਭਰਾਵੋ ਮੈਂ ਕੁਝ ਗਲਤ ਬੋਲਿਆ ਵਾਂ, ਦੋਨੇ ਹੱਥ ਜੋੜ ਕੇ ਸਿਰ ਨਿਵਾ ਕੇ ਮੈਂ ਮਾਫੀ ਚਾਹੁੰਦਾ ਤੇ ਸਰਕਾਰ ਨੂੰ ਬੇਨਤੀ ਕਰਦਾ ਵੀ ਪੰਜਾਬ ਦੀ ਸਰਕਾਰ, ਕੇਂਦਰ ਦੀ ਸਰਕਾਰ ਮਜ਼ਦੂਰਾਂ ਦੇ ਹੱਕ ਨੂੰ ਲੈ ਕੇ ਐ ਸੁੱਤੀ ਪਈ ਆ ਜਿਵੇਂ ਬਰਫ਼ ਦੇ ਵਿੱਚ ਕੋਈ ਮੁਰਦਾ ਸੁੱਤਾ ਪਿਆ ਹੋਵੇ। ਤਾਂ ਭਾਈ ਬੇਨਤੀ ਆ, ਸਾਡੀ ਗੱਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਭਗਵਾਨ ਬਾਲਮੀਕ ਸਮਾਜ ਦੇ ਲੋਕੋ, ਜੇਕਰ ਕੋਈ ਕੰਮ ਕਰ ਰਹੇ ਆ ਤਾਂ ਕੰਮ ਦੋ ਮਿੰਟਾਂ ਵਾਸਤੇ ਛੱਡ ਦਿਓ। ਇਹ ਕੰਮ ਤੁਹਾਡੇ ਵਾਸਤੇ ਜ਼ਰੂਰੀ ਆ ਗਿਆ। ਜੇਕਰ ਧਿਆਨ ਨਾ ਕੀਤਾ ਤਾਂ ਉਹ ਤੁਹਾਡੀ ਇੱਛਾ, ਫਿਰ ਤੁਸੀਂ ਆਪਦਾ ਹਰਜਾਨਾ ਆਪ ਭੁਗਤੋਗੇ। ਮੈਨੂੰ ਤਿੰਨ ਤੋਂ ਚਾਰ ਦਿਨਾਂ ਦੇ ਵਿੱਚ ਵਿੱਚ ਫੋਨ ਆ ਰਿਹਾ ਇੱਕ ਐਡਵੋਕੇਟ ਸਾਹਿਬ ਦਾ, ਵਾਲਮੀਕ ਸਮਾਜ ਦੇ ਆ। ਤਾਂ ਉਹ ਜਿਹੜਾ ਕਹਿ ਲੋ ਉਹਨਾਂ ਨੇ ਦੱਸਿਆ ਕਿ ਮੌੜ ਮੰਡੀ ਦੇ ਵਿੱਚ ਭਗਵਾਨ ਬਾਲਮੀਕ ਜੀ ਦਾ ਸਰੂਪ ਸੀਗਾ, ਸੀਵਰੇਜ ਬੋਰਡ ਦੀ ਜਗ੍ਹਾ ਦੇ ਵਿੱਚ ਸੀ। ਉਹ ਕਹਿੰਦੇ ਕੁੱਲ ਕੁ ਜਿਹੜੀ ਕਹਿ ਲੋ ਜਗ੍ਹਾ ਬਣਦੀ ਆ, ਹਜ਼ਾਰ ਗਜ ਬਣਦੀ ਆ। ਉੱਥੇ ਉਹਨਾਂ ਨੇ ਸਰੂਪ ਪ੍ਰਸ਼ਾਸਨ ਵੱਲੋਂ ਔਰ ਉੱਥੋਂ ਦੀ ਜਿਹੜੀ ਨਗਰ ਕੌਂਸਲ ਜਿਹੜੀ ਹੁੰਦੀ ਆ, ਮੇਰੇ ਸਿੱਧੀ ਕਹਿ ਲਓ ਵੀ ਸ਼ਹਿਰ ਦੀ ਜਿਹੜੀ ਪੰਚਾਇਤ ਹੁੰਦੀ ਆ, ਮੇਰੇ ਪਿੰਡ ਦੇ ਲੋਕਾਂ ਨੇ ਸੁਣਨੀ ਹੁੰਦੀ ਆ ਗੱਲ, ਔਰ ਜਿਹੜਾ ਕਹਿ ਲਓ ਪਿੰਡ ਦੀ ਜਿਹੜੀ ਪੰਚਾਇਤ ਹੁੰਦੀ ਆ, ਮੌੜ ਮੰਡੀ ਦੀ ਜਿਹੜੀ ਪੰਚਾਇਤ ਕਹਿ ਲਈਏ, ਉਹਨਾਂ ਨੇ ਉੱਥੋਂ ਜਗਾੜੂ ਰੇਹੜੀ ਤੇ ਸਰੂਪ ਉਖਾੜਿਆ ਕਹਿ ਲਈਏ, ਪੱਟ ਕੇ ਕਹਿ ਲਈਏ, ਤੋੜਿਆ ਕਹਿ ਲਈਏ, ਉਹ ਜਗਾੜੂ ਰੇਹੜੀ ਤੇ ਲੈ ਕੇ ਜਾਂਦੇ ਰਹੇ। ਪ੍ਰਸ਼ਾਸਨ ਵੀ ਮੌਜੂਦ ਸੀ, ਔਰ ਜਿਹੜਾ ਕਹ ਲਓ ਵਾਲਮੀਕ ਸਮਾਜ ਦੇ ਲੋਕ ਵੀ ਮੌਜੂਦ ਸੀ, ਉਹ ਵੀਡੀਓ ਬਣਾਉਂਦੇ ਰਹੇ, ਪਰ ਉਹਨਾਂ ਦੀ ਸੁਣਨੀ ਕਿਹਨੇ ਸੀਗੀ? ਹੁਣ ਗੱਲ ਇੱਥੇ ਆ ਕਿ ਉੱਥੋਂ ਦੇ ਜਿਹੜੇ ਸੁਖਬੀਰ ਮਹਿਸਰ ਖਾਨਾ ਐਮਐਲਏ ਆ, ਉਹ ਵੀ ਆਮ ਆਦਮੀ ਪਾਰਟੀ ਦੇ ਆ। ਇਹੋ ਜਿਹਾ ਕੰਮ ਨਹੀਂ ਕੋਈ ਹੁੰਦਾ ਜਿਹੜਾ ਐਮਐਲਏ ਨੂੰ ਪੁੱਛ ਕੇ ਨਾ ਹੁੰਦਾ ਵੇ। ਮੈਂ ਚੰਗੀ ਤਰ੍ਹਾਂ ਪੁੱਛਿਆ ਵੀ ਭਾਈ ਐਮਐਲਏ ਕਿਹੜਾ ਲੱਗਦਾ ਉੱਥੇ, ਉਹ ਕਹਿੰਦੇ ਜੀ ਸੁਖਬੀਰ ਸੁਖਬੀਰ ਮਹਿਸਰ ਖਾਨਾ। ਤਾਂ ਤੁਸੀਂ ਇੱਕ ਗੱਲ ਦੱਸੋ ਕਿ ਮੈਂ ਕਿਹਾ ਭਾਈ ਉਹਨਾਂ ਨੇ ਉਖਾੜੀ ਕਿਉਂ ਉੱਥੋਂ, ਮਤਲਬ ਜਿਹੜੀ ਮੂਰਤੀ ਆ, ਜਿਹੜਾ ਸਰੂਪ ਆ ਵਾਲਮੀਕ ਜੀ ਦਾ, ਉਹ ਕਿਉਂ ਉਹਨਾਂ ਨੇ ਉੱਥੋਂ ਪੱਟਿਆ? ਉਹ ਕਹਿੰਦੇ ਜੀ ਉਹ ਜਿਹੜੀ ਜਗ੍ਹਾ ਸੀ ਉਹ ਸੌ ਗਜ ਦੀ, ਹਜ਼ਾਰ ਗਜ ਦੀ ਸੀਗੀ ਤੇ ਉਹ ਸੀਵਰੇਜ ਬੋਰਡ ਦੀ ਸੀਗੀ। ਤਾਂ ਇੱਕ ਗੱਲ ਤੁਸੀਂ ਇਹ ਗੱਲ ਦੱਸੋ, ਜਿਹੜੇ ਸਰਕਾਰਾਂ ਜਾਂ ਕਈ ਸਾਬਕਾ ਸਾਬਕਾ ਮੰਤਰੀ, ਸਾਬਕਾ ਐਮਪੀ ਕਈ ਚੀਜ਼ਾਂ ਦੇ ਘਪਲੇ ਕਰਕੇ ਬੈਠੇ ਹੋਏ ਆ, ਤਾਂ ਜਿਹੜਾ ਕਹਿ ਲਓ ਉੱਥੇ ਕਿਸੇ ਦੀ ਹਿੰਮਤ ਨਹੀਂ ਪੈਂਦੀ। ਤੁਹਾਨੂੰ ਐਮਐਲਏ ਤੋਂ ਡਰ ਲੱਗਦਾ, ਤੁਹਾਨੂੰ ਮੰਤਰੀਆਂ ਤੋਂ ਡਰ ਲੱਗਦਾ, ਤੁਹਾਨੂੰ ਮੰਤਰੀਆਂ ਦੇ ਪੀਆਂ ਤੋਂ ਡਰ ਲੱਗਦਾ, ਤੁਹਾਨੂੰ ਅਫਸਰਾਂ ਤੋਂ ਡਰ ਲੱਗਦਾ, ਪਰ ਤੁਹਾਨੂੰ ਭਗਵਾਨ ਵਾਲਮੀਕ ਜੀ ਦੇ ਕੋਲੋਂ ਡਰ ਨਹੀਂ ਲੱਗਦਾ। ਜਿਹੜੀ ਤੁਸੀਂ ਉਹਨਾਂ ਦੇ ਸਰੂਪ ਜਿਹੜਾ ਕਹਿ ਲਓ ਉਖਾੜ ਕੇ, ਮੈਂ ਹੁਣ ਇਹ ਸਿੱਧਾ ਕਹਿ ਲਓ ਕਿ ਇਹਨਾਂ ਨੇ ਪਤਾ ਨਹੀਂ ਉਹ ਕਹਿੰਦੇ ਕਿੱਥੇ ਰੱਖ ਕੇ ਆਏ ਜਾਂ ਕਿੱਥੇ ਨਹੀਂ ਰੱਖ ਕੇ ਆਏ, ਉਹ ਅੱਗੋਂ ਪ੍ਰਸ਼ਾਸਨ ਜਾਣਦਾ ਜਾਂ ਕੋਈ ਜਿਹੜੇ ਜਿਨ੍ਹਾਂ ਨੇ ਉੱਥੋਂ ਇਹ ਮੁੱਦਾ ਗਾਇਬ ਕੀਤਾ ਹੈ ਉਹ ਜਾਣਦੇ ਆ। ਮੈਂ ਵੀਡੀਓ ਵੀ ਤੁਹਾਨੂੰ ਵਿਖਾ ਦਿੰਦਾ। ਹੁਣ ਇੱਕ ਗੱਲ ਦੱਸੋ ਕਿ ਜਿਹੜੀ ਜੇਕਰ ਜਗ੍ਹਾ ਦੀ ਗੱਲ ਕਰੀਏ, ਭਗਵਾਨ ਵਾਲਮੀਕ ਜੀ ਦੀ ਗੱਲ ਕਰੀਏ, ਉਹ ਸਾਰਿਆਂ ਦੇ ਸਾਂਝੇ ਆ। ਸਾਰੇ ਧਰਮ ਸਾਰਿਆਂ ਨੂੰ ਇੱਕੋ ਜਿਹੇ ਹੁੰਦੇ ਆ, ਸਾਰੇ ਧਰਮਾਂ ਦਾ ਸਾਰੇ ਲੋਕ ਹੀ ਸਤਿਕਾਰ ਕਰਦੇ ਆ। ਮੈਨੂੰ ਇੱਕ ਗੱਲ ਦਾ ਜਵਾਬ ਦਿਓ ਕਿ ਜਿਹੜੀ ਇਹ ਜਗ੍ਹਾ ਹੁੰਦੀ ਆ, ਚਾਹੇ ਆਪਾਂ ਕਿਸੇ ਪੀਰ ਦੀ ਜਗ੍ਹਾ ਕਹਿ ਲਈਏ, ਚਾਹੇ ਕੋਈ ਮੰਦਿਰ ਕਹਿ ਲਈਏ, ਚਾਹੇ ਕਿਸੇ ਚੀਜ਼ ਦੀ ਜਗ੍ਹਾ ਕਹਿ ਲਈਏ, ਹੁਣ ਕੋਈ ਧਰਮ ਵਾਲਾ ਸੱਜਣ ਗੁੱਸਾ ਨਾ ਕਰੋ ਜੀ, ਇਹ ਪ੍ਰਮਾਤਮਾ ਸਭ ਦਾ ਸਾਂਝਾ ਹੁੰਦਾ। ਤਾਂ ਇਹ ਜਿਹੜੀ ਜਗ੍ਹਾ ਜਿਹੜੀ ਸਰਕਾਰ ਚਾਹੁੰਦੇ ਆ, ਸਰਕਾਰੀ ਮਹਿਕਮੇ ਬਣਾਉਂਦੀ ਆ, ਸਾਰਾ ਕੁਝ ਸਰਕਾਰ ਕਰਦੀ ਆ, ਤਾਂ ਤੁਸੀਂ ਇਹ ਗੱਲ ਦਾ ਜਵਾਬ ਦਿਓ ਵੀ ਇਹ ਜਿਹੜੀ ਆਪਾਂ ਜਗ੍ਹਾ ਕਿਸੇ ਨੇ ਕਿਸੇ ਜਗ੍ਹਾ ਦੇ ਵਿੱਚ ਬਣਾਤੀ, ਹੁਣ ਆਪਾਂ ਕਿਸੇ ਦਾ ਨੱਪ ਕੇ ਜਗ੍ਹਾ ਬਣਾਵਾਂਗੇ? ਸਰਕਾਰ ਦੀ ਜਗ੍ਹਾ ਲੋਕਾਂ ਦੀ ਜਗ੍ਹਾ ਹੁੰਦੀ ਆ, ਪੰਚਾਇਤੀ ਜਗ੍ਹਾ ਲੋਕਾਂ ਦੀ ਜਗ੍ਹਾ ਹੁੰਦੀ ਆ। ਤਾਂ ਜੇਕਰ ਉਹ ਜਗ੍ਹਾ, ਜੇਕਰ ਉਹ ਚਾਹੇ ਉਹ ਸੀਵਰੇਜ ਬੋਰਡ ਦੀ ਜਗ੍ਹਾ ਸੀ, ਚਾਹੇ ਉਹ ਨਗਰ ਕੌਂਸਲਰ ਵਾਲਿਆਂ ਦੀ ਜਗ੍ਹਾ ਸੀ, ਚਾਹੇ ਉਹ ਕਿਸੇ ਦੀ ਸੀ, ਤਾਂ ਵਾਲਮੀਕ ਸਮਾਜ ਦੇ ਲੋਕਾਂ ਨੇ ਵੀ ਤਾਂ ਵੋਟਾਂ ਉਹਨਾਂ ਨੂੰ ਪਾਈਆਂ ਹੀ ਹੋਣੀਆਂ। ਕੀ ਐਮਐਲਏ ਨੂੰ ਵੋਟਾਂ ਨਹੀਂ ਪਾਈਆਂ? ਜੇਕਰ ਸਰਕਾਰ ਬਣੀ ਤਾਂ ਉਹ ਸਰਕਾਰ ਬਣਨ ਤੋਂ ਬਾਅਦ ਕੋਈ ਜੇ ਸੀਵਰੇਜ ਬੋਰਡ ਦਾ ਪ੍ਰਧਾਨ ਵੀ ਬਣਿਆ ਹੋਊਗਾ ਸਾਰਾ ਕੁਝ, ਤਾਂ ਤੁਸੀਂ ਭਾਈ ਸਾਹਿਬ ਕੋਈ ਕੰਮ ਕਰਨਾ ਸੀ ਜਾਂ ਉਹਨਾਂ ਨੂੰ ਕੋਈ ਨਾ ਕੋਈ ਉਹਨਾਂ ਨੂੰ ਉਹਨਾਂ ਨੂੰ ਜਿਹੜੇ ਕਹਿ ਲਓ ਭਗਵਾਨ ਵਾਲਮੀਕ ਸਮਾਜ ਦੇ ਲੋਕਾਂ ਨੂੰ ਤੁਸੀਂ ਕੋਈ ਨੋਟਿਸ ਦਿੰਦੇ, ਕੋਈ ਗੱਲ ਕਰਦੇ, ਕੋਈ ਮਸਲਾ ਬਹਿ ਕੇ ਉਹ ਕਰਦੇ। ਦੂਜੀਆਂ ਸਰਕਾਰਾਂ ਨੇ ਤਾਂ ਆਪਾਂ ਸੁਣਦੇ ਆ ਪ੍ਰਕਾਸ਼ ਸਿੰਘ ਜੀ ਬਾਦਲ ਜਿਨ੍ਹਾਂ ਨੇ ਅੰਮ੍ਰਿਤਸਰ ਦੇ ਵਿੱਚ ਤੀਰਥ ਬਣਾਇਆ, ਜਗ੍ਹਾ ਬਣਾਈ ਕਹਿ ਲਈਏ, ਉਹਨਾਂ ਨੇ ਤਾਂ ਉੱਥੇ ਕਰੋੜਾਂ ਰੁਪਈਆ ਲਾਤਾ ਤੇ ਤੁਸੀਂ ਬਣਾ ਤਾਂ ਨਹੀਂ ਸਕਦੇ ਸੀ ਆਪਦੀ ਸਰਕਾਰ ਦੇ ਵਿੱਚ, ਤੇ ਤੁਸੀਂ ਜਿਹੜੇ ਕਹਿ ਲਓ ਪੱਟ ਪਟਈਆ ਕਰਾ ਰਹੇ ਆ। ਆਹ ਵੀਡੀਓ ਵੇਖ ਲਓ ਹੁਣ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਸਾਹਮਣੇ ਇੱਕ ਛੋਟੀ ਜੀ ਕਲਿੱਪ ਸ਼ੇਅਰ ਕਰਨਾ ਚਾਹੁੰਦਾ, ਜੋ ਕਿ ਸਾਡੇ ਮੌੜ ਮੰਡੀ, ਡਿਸਟ੍ਰਿਕਟ ਬਠਿੰਡਾ, ਤਿੰਨ ਤਰੀਕ ਜਨਵਰੀ ਮਹੀਨੇ ਦੋ ਹਜ਼ਾਰ ਪੱਚੀ ਦੀ ਇਹ ਘਟਨਾ ਵਾਪਰੀ ਹੈ ਜੀ। ਭਗਵਾਨ ਵਾਲਮੀਕੀ ਸਮਾਜ ਦੇ ਨਾਲ ਇਹ ਘਟਨਾ ਵਾਪਰੀ ਹੈ, ਜੋ ਕਿ ਭਗਵਾਨ ਵਾਲਮੀਕੀ ਸਮਾਜ ਵੱਲੋਂ ਵਾਲਮੀਕੀ ਭਵਨ ਲਈ ਜੋ ਮੂਰਤੀ ਸਥਾਪਨਾ ਕੀਤੀ ਗਈ ਸੀ, ਉਸ ਮੂਰਤੀ ਨੂੰ ਕਿੱਦਾਂ ਖੰਡਿਤ ਕਰਕੇ ਨਗਰ ਕੌਂਸਲ ਮੌੜ ਤੇ ਈਓ ਤੇ ਪ੍ਰਧਾਨ ਨਗਰ ਕੌਂਸਲ ਦੇ ਪ੍ਰਧਾਨ ਕਰਨੈਲ ਸਿੰਘ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਚੋਰੀਓਂ ਮੂਰਤੀ ਨੂੰ ਖੰਡਿਤ ਕਰਕੇ ਇੱਕ ਜਗਾੜੂ ਰੇਹੜੀ ਤੇ ਕਿੱਦਾਂ ਲਿਜਾਇਆ ਜਾ ਰਿਹਾ ਹੈ, ਉਹ ਤੁਹਾਡੇ ਸਾਹਮਣੇ ਤੁਹਾਨੂੰ ਇੱਕ ਵੀਡੀਓ ਕਲਿੱਪ ਦੇ ਰਾਹੀਂ ਮੈਂ ਦਿਖਾ ਰਿਹਾ। ਕੋਈ ਰੋਸ਼ ਪੈਦਾ ਨਾ ਹੋ ਸਕੇ, ਇਸ ਕਰਕੇ ਇਹ ਚੀਜ਼ ਤੁਹਾਡੇ ਸਾਹਮਣੇ ਨਹੀਂ ਦਿਖਾਈ ਗਈ। ਇਹ ਵੀਡੀਓ ਸਾਡੇ ਕੋਲੋਂ ਕਿਸੇ ਆਪਣੇ ਭਾਈ ਬੰਧੂ ਦੁਆਰਾ ਚੋਰੀਓਂ ਬਣਾਈ ਗਈ, ਜੋ ਸਾਡੇ ਕੋਲ ਪਹੁੰਚੀ ਹੈ ਜੀ। ਇਸ ਚੀਜ਼ ਨੂੰ ਅਸੀਂ ਤੁਹਾਡੇ ਸਾਹਮਣੇ ਬਾਰ-ਬਾਰ ਇਸ ਕਰਕੇ ਸ਼ੇਅਰ ਕਰ ਰਹੇ ਹਾਂ ਤਾਂ ਜੋ
ਭਾਈ ਜੀ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸਾਰੇ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਦੇਖ ਲਓ ਜੀ, ਗੁਰੂ ਜੀ ਦੀ ਬੇਅਦਬੀ ਦੇਖ ਲਓ। ਇਹਨਾਂ ਨੇ ਜਗਾੜੂ ਰੇਹੜੀ ਦੇ ਵਿੱਚ ਭਵਨ ਦੇ ਵਿੱਚੋਂ ਮੂਰਤੀ ਨੂੰ ਉਖਾੜਿਆ ਗਿਆ ਤੇ ਇਹਨਾਂ ਨੇ ਜਗਾੜੂ ਰੇਹੜੀ ਦੇ ਵਿੱਚ ਸਥਾਪਿਤ ਕੀਤਾ ਗਿਆ। ਦੇਖ ਲਓ, ਇੱਥੇ ਬੇਅਦਬੀ ਦੇਖ ਲਓ ਜੀ। ਇਹ ਸਰਾਸਰ ਕਰਨੈਲ ਪ੍ਰਧਾਨ ਦੀ।
ਭਗਵਾਨ ਵਾਲਮੀਕ ਜੀ ਦੀ ਮੂਰਤੀ ਨੂੰ ਬੇਅਦਬੀ ਨਾਲ ਹਟਾ ਕੇ, ਸੁੱਟ ਕੇ, ਉਹਨਾਂ ਦੀ ਬੇਅਦਬੀ ਕਰਕੇ ਇਹ ਪਤਾ ਨਹੀਂ ਕਿਹੜੀ।
ਮੈਨੂੰ ਇਸ ਵੀਰ ਦਾ ਹੀ ਫੋਨ ਆਇਆ ਸੀ ਐਡਵੋਕੇਟ ਦਾ, ਇਸ ਐਡਵੋਕੇਟ ਵੀਰ ਦਾ ਹੀ ਫੋਨ ਆਇਆ ਸੀ, ਮੇਰੀ ਗੱਲ ਵੀ ਹੋਈ ਆ। ਹੁਣ ਗੱਲ ਇੱਥੇ ਆ ਕਿ ਜੇਕਰ ਜਗ੍ਹਾ, ਪਹਿਲਾ ਨੰਬਰ ਤੇ ਮੈਂ ਜ਼ਰੂਰੀ ਗੱਲ ਇਹ ਦੱਸ ਦੇਵਾਂ ਕਿ ਮੈਨੂੰ ਇਹ ਦੱਸਿਆ ਗਿਆ ਕਿ ਜੀ ਪੰਦਰਾਂ ਜਨਵਰੀ ਨੂੰ ਦੋ ਹਜ਼ਾਰ ਪੱਚੀ ਨੂੰ ਇਹ ਇਕੱਠ ਕਹਿ ਲਈਏ ਜਾਂ ਪ੍ਰੈਸ ਕਾਨਫਰੰਸ ਰੱਖੀ ਗਈ ਆ ਭਾਰਤ ਦੇ ਬਾਲਮੀਕ ਸਮਾਜ ਦੇ ਲੋਕਾਂ ਵੱਲੋਂ, ਤਾਂ ਭਾਈ ਉੱਥੇ ਜ਼ਰੂਰ ਪਹੁੰਚੋ ਜੇ। ਔਰ ਸਭ ਤੋਂ ਵੱਡੀ ਗੱਲ ਇਹ ਆ, ਮੈਂ ਕਿਉਂ ਬੋਲਿਆ, ਜਦੋਂ ਮੇਰੇ ਤੇ ਮੇਰਾ ਫਰਜ਼ ਵੀ ਬਣਦਾ, ਪਰ ਮੇਰਾ ਕਿਉਂ, ਮੈਂ ਇੱਕ ਗੱਲ ਹੋਰ ਆ, ਜਿਵੇਂ ਕਹਿੰਦੇ ਹੁੰਦੇ ਨੇ ਇੱਕ ਗੁਣ ਹੁੰਦਾ, ਤੇ ਜੇਕਰ ਕੋਈ ਨਾ ਵੀ ਖੜਿਆ ਹੁੰਦਾ ਤਾਂ ਬਾਈ ਜੀ ਮੈਂ ਤਾਂ ਵੀ ਮੈਨੂੰ ਪਤਾ ਲੱਗਦਾ ਤੇ ਮੈਂ ਜ਼ਰੂਰ ਖੜ ਮਨਾ ਜੋ ਹੱਕ ਆ ਸਾਡਾ। ਜਦੋਂ ਮੇਰੇ ਤੇ ਪਰਚਾ ਪੈਂਦਾ, ਮੇਰੇ ਐਸਸੀ ਸਮਾਜ ਦੇ ਲੋਕ, ਹੋਰ ਵੀ ਬਹੁਤ ਸਾਰੇ ਲੋਕ ਖੜੇ ਆ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਜਿਹੜੇ ਵਿਚਾਰੇ ਬੋਲ ਸਕਦੇ ਸੀਗੇ। ਮੈਂ ਅੱਜ ਵੀ ਜ਼ਿਕਰ ਕਰੂੰਗਾ ਦੀਪ, ਆਪਣੇ ਬਾਬਾ ਦੀਪ ਖਾਲਸਾ ਜੀ ਦਾ, ਹੋਰ ਬਹੁਤ ਜਣੇ। ਪਰ ਉਸ ਟਾਈਮ ਤੇ ਬਾਲਮੀਕ ਸਮਾਜ ਦੇ ਜੋ ਵੀ ਸਮਾਜ ਦੇ ਪ੍ਰਧਾਨ ਸੀ, ਉਹਨਾਂ ਨੇ ਆ ਕੇ ਬਈ ਮੇਰੇ ਘਰ ਦੇ ਵਿਹੜੇ ਨੀਵੇਂ ਕਰਤੇ ਸੀ। ਜਿਵੇਂ ਕਹਿ ਲਈਏ ਦੀਪ ਦਸ਼ਾਨੰਦ ਜੀ, ਹੋਰ ਸਾਰੇ ਕਈ ਉੱਥੋਂ ਆਏ ਸੀ। ਇੱਕ ਜਿਹੜੇ ਕਹਿ ਲਓ ਅੰਮ੍ਰਿਤਸਰ, ਮੈਂ ਉਹਨਾਂ ਦਾ ਨਾਮ ਭੁੱਲਦਾ, ਤੇ ਮੈਂ ਉਹ ਵੀ ਮਾਫੀ ਚਾਹੁੰਦਾ। ਤੇ ਮੈਂ ਬੇਨਤੀ ਕਰਦਾ ਕਿ ਜਿਹੜੇ ਬਾਲਮੀਕ ਸਮਾਜ ਦੇ ਲੋਕ ਆ, ਕੋਈ ਆਪਾਂ ਨੂੰ ਜਿਹੜਾ ਕਹਿ ਲਓ ਆਪਾਂ ਕੋਈ ਅਨਲੀਗਲ ਕੰਮ ਨਹੀਂ ਕਰਨਾ। ਉੱਥੇ ਜਾ ਕੇ ਜੋ ਗੱਲ ਆ ਉਹ ਜ਼ਰੂਰ ਕਰੀਏ ਤੇ ਅੱਗੇ ਤੋਂ ਕਿਸੇ ਵੀ ਪਿੰਡ ਸ਼ਹਿਰ ਦੇ ਵਿੱਚ ਕੋਈ ਬੰਦਾ ਇਹੋ ਜਿਹਾ ਕੰਮ ਨਾ ਕਰ ਸਕੇ। ਵੇਖੋ, ਇਹ ਨਰਾਦਰਾ ਨਹੀਂ ਕਰਨਾ ਚਾਹੀਦਾ। ਜੇਕਰ ਜਗ੍ਹਾ ਸਰਕਾਰ ਦੀ ਆ, ਚਾਹੇ ਉਹ ਹੈਗੀ ਤਾਂ ਸਰਕਾਰ ਦੀ, ਉਹ ਤੇ ਇੱਕ ਮਹਿਕਮੇ ਬਣਾਏ ਹੁੰਦੇ ਆ, ਜਿਵੇਂ ਸੀਵਰੇਜ ਬੋਰਡ ਬਣਾਤਾ ਜਾਂ ਉਹਨਾਂ ਨੇ ਪੁੱਡਾ ਮਹਿਕਮਾ ਬਣਾਤਾ, ਹੋਰ ਬੜੇ ਮਹਿਕਮੇ ਬਣਾਤੇ ਉਹਨਾਂ ਨੇ। ਇਹ ਜਿਹੜੇ ਮਹਿਕਮੇ ਆ ਸਰਕਾਰ ਦੇ ਅੰਡਰ ਹੀ ਹੁੰਦੇ ਆ। ਤਾਂ ਜੇਕਰ ਗੱਲ ਕਰੀਏ, ਕਈ ਐਮਐਲਏ ਐਮਪੀ ਜਿਹੜੀਆਂ ਕੋਠੀਆਂ ਪਾ ਕੇ ਬੈਠੇ ਆ, ਕਿਸੇ ਦੀ ਜ਼ਮੀਨ ਨੱਪ ਕੇ ਬਹਿ ਗਿਆ ਕੋਈ, ਕੋਈ ਬੱਸ ਅੱਡਾ ਨੱਪ ਕੇ ਬਹਿ ਗਿਆ, ਕੋਈ ਕੁਛ ਨੱਪ ਕੇ ਬਹਿ ਗਿਆ, ਉਹਨਾਂ ਤੇ ਤੁਹਾਡਾ ਜ਼ੋਰ ਨਹੀਂ ਚੱਲਿਆ। ਮੈਂ ਇੱਕ ਸ਼ਾਬਾਸ਼ੇ ਵੀ ਦੇਣਾ ਚਾਹੁੰਦਾ, ਅਕਸਰ ਮੈਂ ਨਾਕਿਆਂ ਤੇ ਵੇਖਿਆ, ਕਿਸੇ ਰੱਬ ਦਾ ਨਾਂ ਲੈ ਕੇ ਵੇਖ ਲਓ ਵੀ ਮੈਨੂੰ ਅੱਲਾ ਦੇ ਨਾਂ ਤੇ ਜਾਣ ਦੇ, ਮੈਨੂੰ ਵਾਹਿਗੁਰੂ ਦੇ ਨਾਮ ਤੇ ਜਾਣ ਦੇ, ਮੈਨੂੰ ਭੋਲੇ ਸ਼ੰਕਰ ਦੇ ਨਾਮ ਤੇ ਜਾਣ ਦੇ, ਮੈਨੂੰ ਭਗਵਾਨ ਬਾਲਮੀਕ ਜੀ ਦੇ ਨਾਮ ਤੇ ਜਾਣ ਦੇ, ਉਦੋਂ ਕੋਈ ਨਹੀਂ ਲੰਘਣ ਦਿੰਦਾ ਨਾਕੇ ਤੋਂ। ਜਦੋਂ ਕਿਸੇ ਐਮਐਲਏ ਦੇ ਖਾਸ ਬੰਦੇ ਨਾਲ ਗੱਲ ਕਰਾ ਦਈਏ ਤਾਂ ਉਦੋਂ ਲੰਘਣ ਦੇ ਦਿੰਦੇ ਆ, ਕਿਉਂਕਿ ਸਾਡੇ ਮਨ ਦੇ ਵਿੱਚੋਂ ਰੱਬ ਦਾ ਡਰ ਚੱਕਿਆ ਗਿਆ। ਕਿਸੇ ਐਮਐਲਏ ਨੂੰ, ਕਿਸੇ ਐਮਪੀ ਨੂੰ, ਕਿਸੇ ਮੰਤਰੀ ਨੂੰ ਪੁੱਛਣ ਦੀ ਕਿਸੇ ਦੀ ਹਿੰਮਤ ਨਹੀਂ ਪਈ। ਤੇ ਉੱਥੇ ਉਹ ਕਹਿੰਦੇ ਆ ਦਸ ਜਿਹੜਾ ਕਹਿ ਲਓ ਹਜ਼ਾਰ ਕੁ ਗਜ ਜਗ੍ਹਾ ਬਣਦੀ ਆ, ਤਾਂ ਮੈਨੂੰ ਤਾਂ ਭਾਈ ਇਹ ਨਹੀਂ ਪਤਾ ਵੀ ਕਿੰਨੀ ਜਗ੍ਹਾ। ਮੈਂ ਤੁਹਾਨੂੰ ਕਿਹਾ ਮੈਨੂੰ ਮਰਲਿਆਂ 'ਚ ਦੱਸ ਵੀ ਮਰਲਿਆਂ 'ਚ ਕੀ ਜਗ੍ਹਾ, ਉਹ ਆਂਹਦੇ ਵੀ ਕਨਾਲ ਤੋਂ ਘੱਟ ਬਣੂਗੀ। ਤਾਂ ਬਾਈ ਜੀ ਉਹ ਜਗ੍ਹਾ ਤੇ ਜੇਕਰ ਕੋਈ ਆ ਕੇ ਕਬਜ਼ਾ ਕਰਕੇ ਬੈਠਾ ਹੁੰਦਾ, ਕੋਈ ਸ਼ਰਾਬੀ ਕਬਜ਼ਾ ਕਰਕੇ ਬੈਠਾ ਹੁੰਦਾ, ਕੋਈ ਲੁੱਟ ਖੋਹ ਕਰਨ ਵਾਲਾ ਕਬਜ਼ਾ ਕਰਕੇ ਬੈਠਾ ਹੁੰਦਾ, ਅਸੀਂ ਨਹੀਂ ਬੋਲਦੇ ਸੀ। ਪਰ ਉੱਥੇ ਭਗਵਾਨ ਬਾਲਮੀਕ ਜੀ ਦੀ ਜਗ੍ਹਾ ਸੀ। ਤੁਸੀਂ ਉਹ ਤਾਂ ਸੋਚ ਲਓ ਯਾਰ, ਇੱਥੇ ਹੋਰ ਬਹੁਤ ਕੰਮ ਪਏ ਆ, ਉਹ ਕਰ ਲਓ ਤੁਸੀਂ। ਤੇ ਤੁਸੀਂ ਗਲਤ ਕੀਤਾ। ਹੁਣ ਇਹ ਭਰਾਵੋ ਪੰਦਰਾਂ ਇਹ ਇੱਕ ਜਨਵਰੀ ਦੀ ਤਿੰਨ ਜਨਵਰੀ ਦੀ ਗੱਲ ਆ ਕਹਿੰਦੇ ਦੋ ਹਜ਼ਾਰ ਪੱਚੀ ਦੀ। ਹੁਣ ਪੰਦਰਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਮੌੜ ਮੰਡੀ ਦੇ ਵਿੱਚ ਭਾਰਤ ਦੇ ਬਾਲਮੀਕ ਸਮਾਜ ਦੇ ਲੋਕਾਂ ਦਾ ਇਕੱਠ ਕਹਿ ਲਈਏ, ਪ੍ਰੈਸ ਕਾਨਫਰੰਸ ਕਹਿ ਲਈਏ, ਉੱਥੇ ਜ਼ਰੂਰ ਪਹੁੰਚਿਆ ਜੇ। ਪ੍ਰਮਾਤਮਾ ਭਲੀਆਂ ਕਰੇ, ਮੈਂ ਵੀ ਉੱਥੇ ਪਹੁੰਚੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਰੀਦਕੋਟ ਜ਼ਿਲ੍ਹੇ 'ਚੋਂ ਨੰਬਰ ਇੱਕ 'ਤੇ ਵਧੀਆ ਕੁਆਲਿਟੀ, ਸਾਫ਼ ਸੁਥਰਾ ਵਾਤਾਵਰਨ, ਨਵੀਂ ਬਿਲਡਿੰਗ, ਨਵਾਂ ਫਰਨੀਚਰ, ਚਮ ਚਮ ਕਰਦੀਆਂ ਫਰਸ਼ਾਂ ਤੇ ਆਗਿਆਕਾਰੀ ਸਟਾਫ, ਰਹਿਣ ਲਈ ਸਾਫ਼ ਸੁਥਰੇ ਕਮਰੇ, ਵਿਆਹ ਸ਼ਾਦੀਆਂ ਤੇ ਕਿੱਟੀ ਪਾਰਟੀਆਂ ਲਈ ਸੁੰਦਰ ਹਾਲ। ਕੀਮਤ ਵਿੱਚ ਸਭ ਤੋਂ ਸਸਤਾ ਹਮੇਸ਼ਾ ਯਾਦ ਰੱਖੋ hotel Dev Heaven, hotel Dev Heaven, hotel Dev Heaven, Bathinda road, ਸਾਹਮਣੇ ਨਵੀਂ ਦਾਣਾ ਮੰਡੀ, ਕੋਟਕਪੂਰਾ। ਹਰ ਤਰ੍ਹਾਂ ਦੇ ਪ੍ਰੋਗਰਾਮਾਂ ਦੀ ਬੁਕਿੰਗ ਲਈ ਸੰਪਰਕ ਕਰੋ ਅਠਾਨਵੇਂ ਸੱਤ ਸੌ ਅਠੱਤਰ ਅੱਸੀ ਤਿੰਨ ਸੌ ਪੈਂਹਠ, ਅਠਾਨਵੇਂ ਸੱਤ ਸੌ ਅਠੱਤਰ ਅੱਸੀ ਤਿੰਨ ਸੌ ਪੈਂਹਠ, ਅਠਾਨਵੇਂ ਸੱਤ ਸੌ ਅਠੱਤਰ ਅੱਸੀ ਤਿੰਨ ਸੌ ਪੈਂਹਠ।
ਫਰੀਦਕੋਟ ਜ਼ਿਲ੍ਹੇ 'ਚ ਨੰਬਰ ਇੱਕ ਤੇ ਵਧੀਆ ਕੁਆਲਿਟੀ, ਸਾਫ਼ ਸੁਥਰਾ ਵਾਤਾਵਰਨ, ਨਵੀਂ ਇਹ ਬਿਲਡਿੰਗ, ਨਵਾਂ ਫਰਨੀਚਰ, ਚਮ ਚਮ ਕਰਦੀਆਂ ਫਰਸ਼ਾਂ ਤੇ ਆਗਿਆਕਾਰੀ ਸਟਾਫ, ਰਹਿਣ ਲਈ ਸਾਫ਼ ਸੁਥਰੇ ਕਮਰੇ, ਵਿਆਹ ਸ਼ਾਦੀਆਂ ਤੇ ਕਿਟੀ ਪਾਰਟੀਆਂ ਲਈ ਸੁੰਦਰ ਹਾਲ। ਕੀਮਤ ਵਿੱਚ ਸਭ ਤੋਂ ਸਸਤਾ ਹਮੇਸ਼ਾ ਯਾਦ ਰੱਖੋ, hotel Dev Heaven, hotel Dev Heaven, hotel Dev Heaven, Bathinda road, ਸਾਹਮਣੇ ਨਵੀਂ ਦਾਣਾ ਮੰਡੀ, ਕੋਟਕਪੂਰਾ। ਹਰ ਤਰ੍ਹਾਂ ਦੇ ਪ੍ਰੋਗਰਾਮਾਂ ਦੀ ਬੁਕਿੰਗ ਲਈ ਸੰਪਰਕ ਕਰੋ ਅਠਾਨਵੇਂ ਸੱਤ ਸੌ ਅਠੱਤਰ ਅੱਸੀ ਤਿੰਨ ਸੌ ਪੈਂਹਠ, ਅਠਾਨਵੇਂ ਸੱਤ ਸੌ ਅਠੱਤਰ।
ਖੁਸ਼ ਬੜੇ ਮੇਰੇ ਸਾਰੇ ਵੱਡੇ ਵੀਰ ਅੱਜ ਆਪਦੀ